ਗੁੜ ਖਾਣ ਦੇ ਸ਼ੌਕੀਨ ਨੇ ਵੀਡੀਓ ਨੂੰ ਬੜੀ ਧਿਆਨ ਨਾਲ ਵੇਖ ਲੈਣ। ਅਗਰ ਇਹ ਵੀਡੀਓ ਵੇਖ ਲਈ ਤਾਂ ਉਸ ਤੋਂ ਬਾਅਦ ਉਹ ਲੋਕ ਗੁੜ ਨਹੀਂ ਖਾਣਗੇ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ H N one news channel. Video social media ਦੇ ਉੱਤੇ ਬਹੁਤ ਵਾਇਰਲ ਹੋ ਰਹੀ ਹੈ, ਵੱਧ ਤੋਂ ਵੱਧ ਤੁਸੀਂ ਵੀ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਦੱਸ ਦਿੰਦੇ ਕਿ ਅੱਜ ਕੱਲ੍ਹ ਕਈ ਲੋਕਾਂ ਨੂੰ ਗੁੜ ਖਾਣ ਦੇ ਸ਼ੌਕੀਨ ਹੁੰਦੇ ਨੇ, ਰੋਟੀ ਖਾਣ ਤੋਂ ਬਾਅਦ ਕਈ ਗੁ- ਲੋਕ ਗੁੜ ਖਾਂਦੇ ਨੇ ਜਾਂ ਫਿਰ ਕਈ ਨੂੰ ਵੈਸੇ ਵੀ ਆਦਤ ਹੁੰਦੀ ਹੈ, ਪੁਰਾਣੇ ਬਜ਼ੁਰਗਾਂ ਨੂੰ ਆਦਤ ਹੁੰਦੀ ਹੈ। ਪਰ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਜਿਹੜੇ ਗੁੜ ਬਣਨੇ ਬੰਦ ਹੋ ਗਏ ਨੇ, ਘਲਾੜੀਆਂ ਬੰਦ ਹੋ ਗਈਆਂ ਨੇ, ਕਿਉਂਕਿ ਜਦੋਂ ਗੰਨਾ ਕਮਾਦ ਲਗਾਉਣਾ ਹੀ ਲੋਕਾਂ ਨੇ ਬੰਦ ਕਰ ਦਿੱਤਾ, ਸਸਤਾ ਝੋਨੇ ਤੇ ਨਾਲ ਕਣਕ ਦੇ ਉੱਤੇ ਹੀ ਜਿਹੜੇ ਲੋਕ ਨਿਰਭਰ ਹੋ ਗਏ ਨੇ, ਤਾਂ ਉਸ ਤੋਂ ਬਾਅਦ ਹੁਣ ਜਿਹੜਾ ਕੰਮ ਕਿਸਾਨਾਂ ਵਾਲਾ ਹੈ ਉਹ ਕਈ ਪ੍ਰਵਾਸੀਆਂ ਨੇ ਸਾਂਭ ਲਿਆ। ਪੰਜਾਬ ਦੇ ਵਿੱਚ ਆਣ ਕੇ ਇੱਕ ਤਰ੍ਹਾਂ ਦਾ ਪ੍ਰਵਾਸੀਆਂ ਨੇ ਕਬਜ਼ਾ ਕਰ ਲਿਆ। ਤੇ ਜੋ ਕਿਸਾਨ ਬੜੇ ਸਾਫ਼ ਸੁਥਰੇ ਢੰਗ ਦੇ ਨਾਲ ਗੁੜ ਤਿਆਰ ਕਰਦੇ ਸੀ, ਪਰ ਹੁਣ ਪ੍ਰਵਾਸੀ ਬੇਪਰਵਾਹ ਹੋ ਕੇ ਗੰਦਗੀ ਦੇ ਨਾਲ ਗੁੜ ਤਿਆਰ ਕਰ ਰਹੇ ਨੇ। ਵੀਡੀਓ ਵਿੱਚ ਤੁਸੀਂ ਦੇਖੋ ਕਿਵੇਂ ਇੱਕ ਪ੍ਰਵਾਸੀ ਚੱਪਲਾਂ ਪਾ ਕੇ ਗੁੜ ਤਿਆਰ ਕਰ ਰਿਹਾ ਹੈ। ਚੱਕ ਦੇ ਵਿੱਚ ਜਿੱਥੇ ਗੁੜ ਰੱਖਿਆ ਜਾਂਦਾ ਹੈ, ਉਸ ਚੱਕ ਦੇ ਵਿੱਚ ਸ- ਚੱਪਲਾਂ ਸਮੇਤ ਜਿਹੜੇ ਤੁਸੀਂ ਦੇਖੋ ਕਿ ਪੈਰ ਰੱਖ ਕੇ ਗੰਦਗੀ ਪਰੋਸ ਰਿਹਾ ਲੋਕਾਂ ਨੂੰ। ਇਹੀ ਗੁੜ ਦੁਕਾਨਾਂ ਦੇ ਉੱਤੇ ਜਾਣਾ ਹੈ, ਇਹੀ ਗੁੜ ਲੋਕਾਂ ਨੇ ਖਰੀਦਣਾ ਹੈ ਜੋ ਕਿ ਰਾਹਗੀਰ ਨੇ। ਤਾਂ ਇਸ ਨੂੰ ਲੈ ਕੇ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੋ ਰਿਹਾ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਜਿਹਦੇ ਨਾਲ ਕਿ ਇਸ ਅ, ਕ- ਜੋ ਪ੍ਰਵਾਸੀ ਨੇ ਇਹਨਾਂ ਦੇ ਉੱਤੇ ਵੱਡੀ ਕਾਰਵਾਈ ਹੋ ਸਕੇ, ਕਿਉਂਕਿ ਇਦਾਂ ਦੀ ਵੀਡੀਓ ਦੇ ਨਾਲ ਹੀ ਕਈ ਪਹਿਲਾਂ ਵੀ ਵੱਡੀਆਂ ਕਾਰਵਾਈਆਂ ਹੋਈਆਂ ਨੇ। ਤਾਂ ਜਿੰਨੇ ਵੀ ਲੋਕ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇਖ ਰਹੇ ਨੇ, ਅਗਰ ਤੁਸੀਂ ਵੀ ਗੁੜ ਖਾਣ ਦੇ ਸ਼ੌਕੀਨ ਹੋ ਤਾਂ ਪਹਿਲੀ ਗੱਲ ਤਾਂ ਪਿੰਡਾਂ ਦੇ ਵਿੱਚ ਜਿੱਥੇ ਘਲਾੜੀਆਂ ਬਚੀਆਂ ਨੇ ਉਸ ਜਗ੍ਹਾ ਤੋਂ ਗੁੜ ਖਰੀਦੋ। ਤੇ ਨਾਲ ਦੀ ਨਾਲ ਅਗਰ ਤੁਸੀਂ ਅ, ਰਾਸਤੇ ਦੇ ਵਿੱਚ ਕੋਈ ਘਲਾੜ ਰੋਡ ਦੇ ਉੱਤੇ ਹੈਗਾ ਹੈ, ਭਾਵੇਂ ਸਾਰੇ ਮਾੜੇ ਨਹੀਂ ਪਰ ਕੁਝ ਕੁ ਘਲਾੜਾਂ ਦੇ ਉੱਤੇ ਇਦਾਂ ਦੇ ਜਿਹੜੇ ਗੰਦ ਪਰੋਸਿਆ ਜਾਂਦਾ ਹੈ, ਉਸ ਦੇ ਵਿੱਚ ਕੀ ਹੈ, ਤੁਸੀਂ ਗੁ- ਗੁੜ ਜਦੋਂ ਬਣਨਾ ਸ਼ੁਰੂ ਹੁੰਦਾ ਹੈ ਤਾਂ ਉਸ ਤੋਂ ਸ਼ੁਰੂ ਹੋ ਕੇ ਜਦੋਂ ਲਾਸਟ ਤੱਕ ਗੁੜ ਤਿਆਰ ਹੋ ਕੇ ਤੁਹਾਡੇ ਲਿਫਾਫੇ ਦੇ ਵਿੱਚ, ਤੁਹਾਡੇ ਪੈਕਿੰਗ ਦੇ ਵਿੱਚ ਪੈਂਦਾ ਹੈ, ਤਾਂ ਉਦੋਂ ਤੱਕ ਤੁਸੀਂ ਗੁੜ ਨੂੰ ਤਿਆਰ ਹੁੰਦੇ ਅੱਖਾਂ ਨਾਲ ਵੇਖ ਕੇ ਫਿਰ ਹੀ ਖਰੀਦੋ, ਕਿਉਂਕਿ ਤੁਹਾਡੀ ਜ਼ਿੰਦਗੀ ਦੇ ਨਾਲ, ਤੁਹਾਡੀ ਲਾਈਫ ਦੇ ਨਾਲ ਕਈ ਲੋਕ ਖਿਲਵਾੜ ਕਰਦੇ ਨੇ, ਜਿਸ ਦੇ ਨਾਲ ਕਿ ਤੁਹਾਡੀ ਜ਼ਿੰਦਗੀਆਂ ਅੱਗੇ ਬਰਬਾਦ ਹੁੰਦੀਆਂ ਨੇ, ਤੁਹਾਡੇ ਬੱਚਿਆਂ ਦੀ ਅ, ਜ਼ਿੰਦਗੀਆਂ ਦੇ ਨਾਲ ਖਿਲਵਾੜ ਹੈ, ਕਿਉਂਕਿ ਬੱਚੇ ਵੀ ਕਈ ਵਾਰ ਸ਼ੌਂਕ ਨਾਲ ਖਾਂਦੇ ਨੇ, ਬੱਚਿਆਂ ਨੂੰ ਵੀ ਵੱਡੀਆਂ ਬਿਮਾਰੀਆਂ ਦਾ ਵੱਡਾ ਖਤਰਾ ਹੋ ਸਕਦਾ। ਪਤਾ ਨਹੀਂ ਹੁਣ ਇਹ ਜਿਹੜੀ ਚੱਪਲਾਂ ਤੁਸੀਂ ਦੇਖੋ ਕਿ ਨਾਲ ਦੀ ਨਾਲ ਇਸ ਪ੍ਰਵਾਸੀ ਨੇ ਵਿੱਚ ਚੱਕ ਦੇ ਵਿੱਚ ਪਾਈਆਂ ਹੋਈਆਂ ਨੇ, ਪਤਾ ਨਹੀਂ ਕਿੰਨੀ ਗੰਦਗੀ ਲੱਗੀ ਹੋਈ ਹੈ ਜਾਂ ਫਿਰ ਨੀਚੇ ਤੋਂ ਕਿਹੜੀ ਇਹ ਜ਼ਹਿਰੀਲੀ ਚੀਜ਼ ਚੱਪਲ ਦੇ ਨਾਲ ਲੱਗ ਕੇ ਗੁੜ ਦੇ ਵਿੱਚ ਚਲੇ ਜਾਵੇਗੀ। ਤਾਂ ਇਸ ਤਰੀਕੇ ਦੀਆਂ ਵੀਡੀਓ ਜੋ ਸਾਹਮਣੇ ਆਈਆਂ ਨੇ, ਇਸ ਤਰੀਕੇ ਨਾਲ ਕਿਤੇ ਨਾ ਕਿਤੇ ਸ਼ਰਮਸ਼ਾਰ ਹੋ ਰਿਹਾ ਪੰਜਾਬ। ਅਗਰ ਪੰਜਾਬ ਨੇ ਮੁੜ ਤੋਂ ਐਦਾਂ ਦੇ ਕੰਮ ਨਾ ਸਾਂਭੇ ਤਾਂ ਕਿਤੇ ਨਾ ਕਿਤੇ ਪੰਜਾਬ ਦੀ ਜਵਾਨੀ, ਪੰਜਾਬ ਦੇ ਭਵਿੱਖ ਅੱਗੇ ਖਤਮ ਹੁੰਦਾ ਜਾ ਰਿਹਾ ਹੈ। ਤਾਂ ਅਪੀਲ ਕਰਦੇ ਹਾਂ, ਜ਼ਿਆਦਾਤਰ ਕਿਸਾਨ ਝੋਨੇ ਦੀ ਤੇ ਕਣਕ ਦੀ ਫਸਲ ਨੂੰ ਘੱਟ ਕਰਕੇ ਕਮਾਦ ਦੀ ਫਸਲ ਤੇ ਨਾਲ ਇਹ ਗੰਨੇ ਦੀ ਫਸਲ ਇੱਕ ਜ਼ਰੂਰ ਬੀਜ ਲਗਾਉਣ, ਜਿਸ ਦੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਮੁੜ ਤੋਂ ਉਸ ਤਰੀਕੇ ਦਾ ਹੀ ਗੁੜ ਤਿਆਰ ਹੋਵੇ ਜਿਸ ਤਰੀਕੇ ਨਾਲ ਪਹਿਲਾਂ ਪ- ਪਿੰਡਾਂ ਦੇ ਵਿੱਚ ਹੁੰਦਾ ਸੀ ਕਿ ਚਾਰ ਚਾਰ ਪੰਜ ਪੰਜ ਘਲਾੜੀਆਂ ਹੁੰਦੀਆਂ ਸੀ, ਲੋਕ ਰਸ ਪੀ ਕੇ ਲੱਸੀ ਵਿੱਚ ਪਾ ਕੇ ਅ, ਬੜੇ ਸ਼ੌਕੀਨ ਨਾਲ ਖਾਂਦੇ ਪੀਂਦੇ ਸੀ। ਪਰ ਹੁਣ ਅ, ਗੁੜ ਖਤਮ ਹੋ ਚੁੱਕਾ ਹੈ, ਪਰ ਹੁਣ ਘਲਾੜ ਜਿਹੜੇ ਰਹਿ ਚੁੱਕੇ ਨੇ ਰੋਡਾਂ ਦੇ ਉੱਤੇ ਰਹਿੰਦੇ ਨੇ, ਜਿੱਥੇ ਕਿ ਪ੍ਰਵਾਸੀ ਜ਼ਿਆਦਾਤਰ ਕੰਮ ਕਰਦੇ ਨੇ। ਜ਼ਿਮੀਂਦਾਰਾਂ ਨੇ ਤਾਂ ਕੰਮ ਖਤਮ ਹੀ ਕਰ ਦਿੱਤਾ ਹੈ। ਜਿਸ ਤੋਂ ਬਾਅਦ ਕਈ ਘਲਾੜ ਨੇ ਇੱਦਾਂ ਦੇ ਜਿਨ੍ਹਾਂ ਨੇ ਇੱਦਾਂ ਦੀ ਗੰਦਗੀ ਲੋਕਾਂ ਨੂੰ ਪਰੋਸ ਰਹੇ ਨੇ। ਕਈ ਘਲਾੜ ਚੰਗੇ ਵੀ ਨੇ ਜਿਨ੍ਹਾਂ ਕੋਲ ਸਾਫ਼ ਸੁਥਰਾ ਗੁੜ ਬਣਦਾ ਹੈ, ਕਾਫੀ ਉਹਨਾਂ ਦਾ ਨਾਮ ਵੀ ਹੈ, ਪਰ ਇੱਦਾਂ ਦੇ ਜਿਹੜੇ ਪ੍ਰਵਾਸੀ ਨੇ ਉਹਨਾਂ ਦੇ ਉੱਤੇ ਕਾਰਵਾਈ ਹੋ ਸਕੇ। ਤਾਂ ਉਹ ਵੱਧ ਤੋਂ ਵੱਧ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।